ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਬਹੁਤ ਹੀ ਤੁਹਾਡੇ ਲਈ ਖਾਸ ਰਹਿਣ ਵਾਲੀ ਹੈ ਜੀ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਜੀ ਕਿ ਇਹ ਜੇਕਰ ਤੁਸੀਂ ਚਾਰ ਗੱਲਾਂ ਹਮੇਸ਼ਾ ਆਪਣੇ ਤੱਕ ਹੀ ਲੁਕੋ ਕੇ ਰੱਖਦੇ ਹੋ, ਭਾਵ ਕਿ ਕਿਸੇ ਵੀ ਭੈਣ ਭਰਾ, ਰਿਸ਼ਤੇਦਾਰ ਨੂੰ ਨਹੀਂ ਦੱਸਦੇ, ਤਾਂ ਤੁਹਾਡੀ ਜ਼ਿੰਦਗੀ ਹਮੇਸ਼ਾ ਕਾਮਯਾਬ ਹੀ ਰਹੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ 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 ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਜ਼ਿੰਦਗੀ ਨੂੰ ਕਾਮਯਾਬੀ ਦੇ ਰਸਤੇ ਤੇ ਭੇਜ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਕਿ ਜੋ ਸੱਪ ਹੁੰਦਾ ਹੈ ਉਹ ਸਭ ਤੋਂ ਵੱਧ ਡਰਨ ਵਾਲਾ ਜਾਨਵਰ ਹੈ ਤੇ ਉਹ ਜਾ ਕੇ ਕੰਡਿਆਂ ਜਾਂ ਫਿਰ ਝਾੜੀਆਂ ਦੇ ਵਿੱਚ ਲੁਕ ਜਾਂਦਾ ਹੈ, ਉੱਥੇ ਹੀ ਫਿਰ ਲੁਕਿਆ ਰਹਿੰਦਾ ਹੈ। ਉਹ ਤੁਹਾਨੂੰ ਪਤਾ ਹੈ ਕਿ ਇਦਾਂ ਕਿਉਂ ਕਰਦਾ ਹੈ? ਕਿਉਂਕਿ ਉਹਨੂੰ ਪਤਾ ਹੈ ਕਿ ਮੇਰੇ ਕੋਲ ਜਿਹੜੇ ਪੈਰ ਨਹੀਂ ਹਨ ਜੋ ਮੈਂ ਇੱਕਦਮ ਕਿਤੇ ਭੱਜ ਜਾਵਾਂਗਾ, ਤੇ ਨਾ ਹੀ ਮੇਰੇ ਕੋਲ ਇੰਨੀ ਨਿਗਾਹ ਹੈ, ਇਹ ਅੱਖਾਂ ਵੀ ਨਹੀਂ ਹਨ ਕਿ ਜੇ ਮੈਂ ਕੋਈ ਦੂਰੋਂ ਭੱਜਦਾ ਆਉਂਦਾ ਵੇਖ ਲਵਾਂ ਤਾਂ ਮੈਂ ਉਸ ਤੋਂ ਦੂਰ ਭੱਜ ਜਾਵਾਂਗਾ। ਉਹ ਇਹ ਵੇਖ ਨਹੀਂ ਸਕਦਾ, ਇਸ ਲਈ ਉਹ ਲੁਕ ਕੇ ਰਹਿੰਦਾ ਹੈ। ਪਰ ਆਪਾਂ ਸਭ ਹੈਰਾਨ ਹੋ ਜਾਵਾਂਗੇ ਕਿ ਉਹ ਆਪਣੀ ਇਸ ਗੱਲ ਨੂੰ ਕਿਸੇ ਦੇ ਸਾਹਮਣੇ ਕਦੇ ਕਿਉਂ ਨਹੀਂ ਆਉਣ ਦਿੰਦਾ। ਉਹ ਇਸ ਲਈ ਕਿ ਉਹ ਆਪਣਾ ਡਰ ਬਣਾ ਕੇ ਹੀ ਰੱਖਦਾ ਹੈ ਕਿ ਉਸ ਤੋਂ ਲੋਕ ਡਰਦੇ ਹੀ ਰਹਿਣ। ਉਹ ਆਪਣੇ ਪੈਰਾਂ ਨੂੰ ਵੇਖਦਾ ਹੀ ਨਹੀਂ ਹੈ, ਪਰ ਫਿਰ ਵੀ ਉਹ ਰਿੜ ਰਿੜ ਕੇ ਤੁਰਦਾ ਫਿਰਦਾ ਹੈ। ਅੱਖਾਂ ਭਾਵੇਂ ਸਹੀ ਨਹੀਂ ਦੇਖਦੀਆਂ, ਪਰ ਆਪਣੀ ਜੀਭ ਦੀ ਮਦਦ ਦੇ ਨਾਲ ਹੀ ਉਹ ਰਾਹੀ ਨੂੰ ਸੁੰਘ ਕੇ ਚੀਜ਼ਾਂ ਦਾ ਪਤਾ ਕਰ ਲੈਂਦਾ ਹੈ। ਉਹ ਆਪਣਾ ਪੇਟ ਭਰਨ ਲਈ ਆਪਣੀ ਜੀਭ ਦੇ ਸਹਾਰੇ ਹੀ ਆਪਣਾ ਰਸਤਾ ਲੱਭ ਲੈਂਦਾ ਹੈ ਕਿ ਕਿੱਥੇ ਕਿਹੜੀ ਚੀਜ਼ ਹੈ। ਪਰ ਫਿਰ ਵੀ ਆਪਾਂ ਸਭ ਉਸ ਤੋਂ ਡਰਦੇ ਹਾਂ ਤੇ ਡਰਦੇ ਹੀ ਰਹਿੰਦੇ ਹਾਂ, ਕਿਉਂਕਿ ਉਹ ਆਪਣੀ ਲਾਚਾਰੀ ਨੂੰ ਕਿਸੇ ਦੇ ਸਾਹਮਣੇ ਨਹੀਂ ਦੱਸਦਾ। ਉਹਨੂੰ ਪਤਾ ਹੈ ਕਿ ਲੋਕਾਂ ਸਾਹਮਣੇ ਜੇ ਇਹ ਗੱਲ ਆ ਗਈ ਤਾਂ ਲੋਕਾਂ ਨੇ ਮੈਨੂੰ ਜੀਣ ਨਹੀਂ ਦੇਣਾ, ਤੇ ਜੋ ਡਰ ਅਜੇ ਲੋਕਾਂ ਦੇ ਮਨ ਵਿੱਚ ਉਸ ਨੂੰ ਲੈ ਕੇ ਹੈ ਉਹ ਸਾਰਾ ਹੀ ਭੱਜ ਜਾਵੇਗਾ, ਉਹ ਦੂਰ ਹੋ ਜਾਵੇਗਾ। ਤੇ ਇਦਾਂ ਹੀ ਆਪਾਂ ਸਭ ਨਾਲ ਹੁੰਦਾ ਹੈ ਸਾਧ ਸੰਗਤ ਜੀ, ਆਪਣੇ ਨਾਲ ਹੁੰਦਾ ਹੀ ਰਹਿੰਦਾ ਹੈ। ਜਦੋਂ ਆਪਾਂ ਆਪਣੀਆਂ ਗੱਲਾਂ ਜਾਂ ਆਪਣੇ ਭੇਤ ਲੋਕਾਂ ਦੇ ਅੱਗੇ ਖੋਲ੍ਹ ਕੇ ਰੱਖ ਦਿੰਦੇ ਹਾਂ, ਉਹ ਗੱਲਾਂ ਹੀ ਕਿਤੇ ਨਾ ਕਿਤੇ ਸਾਨੂੰ ਦਬਾਅ ਦੇ ਦਿੰਦੀਆਂ ਹਨ, ਕਿਉਂਕਿ ਜਦੋਂ ਆਪਣੀ ਕਮਜ਼ੋਰੀ ਕਿਸੇ ਨੂੰ ਪਤਾ ਹੁੰਦੀ ਹੈ ਤਾਂ ਉਹ ਫਿਰ ਉਸ ਦਾ ਫਾਇਦਾ ਹੀ ਚੁੱਕਦੇ ਹਨ। ਫਿਰ ਆਪਾਂ ਆਮ ਹੀ ਵੇਖਦੇ ਹਾਂ ਕਿ ਇੱਥੇ ਤੋਂ ਆਪਾਂ ਨਹੀਂ ਮੁੱਕਰ ਸਕਦੇ। ਇਸ ਲਈ ਜੋ ਵੀ ਆਪਣੇ ਭੇਦ ਉਹ ਕਿਸੇ ਨੂੰ ਕਦੇ ਨਾ ਦੱਸੋ। ਜੋ ਅੱਜ ਸਮਾਂ ਤੁਹਾਡੇ ਤੇ ਗੁਜ਼ਰ ਰਿਹਾ ਹੈ ਉਹ ਵੀ ਕਿਸੇ ਦੇ ਨਾਲ ਸਾਂਝਾ ਨਾ ਕਰੋ, ਕਿਉਂਕਿ ਜਿਹੜਾ ਅੱਜ ਤੁਹਾਡਾ ਸੱਜਣ ਹੈ ਹੋ ਸਕਦਾ ਹੈ ਕਿ ਕੱਲ੍ਹ ਨੂੰ ਤੁਹਾਡਾ ਦੁਸ਼ਮਣ ਬਣ ਜਾਵੇ।
ਆਪਣੇ ਪਰਿਵਾਰ ਵਿੱਚ ਜੇਕਰ ਕੋਈ ਗੱਲ ਹੋ ਜਾਵੇ, ਉਸ ਨੂੰ ਬਾਹਰ ਬਿਲਕੁਲ ਵੀ ਨਾ ਕਰੋ, ਕਿਉਂਕਿ ਆਪਣੇ ਘਰ ਪਰਿਵਾਰ ਵਿੱਚ ਤਾਂ 100 ਗੱਲਾਂ ਹੋ ਜਾਂਦੀਆਂ ਹਨ ਤੇ ਜੇ ਆਪਾਂ ਸਾਰੀਆਂ ਹੀ ਗੱਲਾਂ ਬਾਹਰ ਦੱਸਾਂਗੇ ਤਾਂ ਦੱਸੋ ਫਿਰ ਆਪਣਾ ਵੀ ਤਾਂ ਪਰਦਾ ਕੀ ਰਹਿ ਜਾਂਦਾ ਹੈ। ਘਰ ਦੀ ਗੱਲ ਘਰ ਵਿੱਚ ਰਹਿ ਜਾਵੇ ਤੇ ਓਨਾ ਹੀ ਵਧੀਆ ਹੋ ਜਾਂਦਾ ਹੈ। ਲੋਕਾਂ ਨੇ ਤਾਂ ਸਗੋਂ ਗੱਲਾਂ ਕਰਨ ਦਾ ਮੌਕਾ ਲੱਭ ਲੈਣਾ ਹੈ, ਜੋ ਆਪਾਂ ਨੂੰ ਨਹੀਂ ਦੇਣਾ ਚਾਹੀਦਾ ਕਿਸੇ ਨੂੰ। ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਹੀ ਸਾਡੀ ਗੱਲ ਘਰ ਤੋਂ ਬਾਹਰ ਜਾਵੇਗੀ, ਕਿਉਂਕਿ ਲੋਕ ਤਾਂ ਬਲਦੀ ਹੋਈ ਅੱਗ ਤੇ ਹੋਰ ਤੇਲ ਪਾਉਣ ਦਾ ਕੰਮ ਕਰਦੇ ਹਨ। ਉਹ ਸਾਡਾ ਕਦੇ ਵੀ ਭਲਾ ਨਹੀਂ ਚਾਹੁੰਦੇ ਤੇ ਜੋ ਚਾਹੁੰਦੇ ਹੋ ਵੀ ਲੋਕ ਤੁਹਾਡੀ ਇੱਜ਼ਤ ਮਾਣ ਕਰਨ ਤਾਂ ਹਮੇਸ਼ਾ ਤੁਹਾਡੇ ਨਾਲ ਪਿਆਰ ਦੇ ਨਾਲ ਗੱਲ ਕਰਨ, ਤਾਂ ਉਹਨਾਂ ਨੂੰ ਆਪਣੇ ਜੋ ਵੀ ਤੁਹਾਡੀ ਕੋਈ ਸੀਕਰਟ ਗੱਲ ਹੈ ਕਦੇ ਵੀ ਨਾ ਦੱਸੋ। ਆਪਣੀ ਕਾਬਲੀਅਤ ਦੇ ਬਾਰੇ ਸਾਰੇ ਹੀ ਗੁਣਾਂ ਦਾ ਕਿਸੇ ਨੂੰ ਭੇਤ ਨਾ ਦਿਓ। ਤੁਹਾਡੇ ਮਾਨ ਸਨਮਾਨ ਵਿੱਚ ਨਹੀਂ ਤਾਂ ਘਾਟਾ ਪੈ ਜਾਵੇਗਾ। ਇੱਕ ਵਾਰ ਇੱਕ ਪਿੰਡ ਵਿੱਚ ਡਾਕਟਰ ਆਉਂਦਾ ਸੀ। ਜਦੋਂ ਵੀ ਕੋਈ ਬਿਮਾਰ ਹੁੰਦਾ ਉਹਦੇ ਕੋਲ ਆ ਜਾਂਦਾ, ਕਿਉਂਕਿ ਉਹ ਪਿੰਡ ਵਿੱਚ ਕੋਈ ਵੀ ਡਾਕਟਰ ਹੋਰ ਨਹੀਂ ਸੀ। ਉਹ ਪਿੰਡ ਵਿੱਚ ਜਦੋਂ ਵੀ ਕੋਈ ਬਿਮਾਰ ਹੁੰਦਾ ਤਾਂ ਐਵੇਂ ਹੀ ਤੜਫਦਾ ਰਹਿੰਦਾ। ਉਹ ਡਾਕਟਰ ਉੱਥੇ ਜਦੋਂ ਆ ਗਿਆ, ਜਦੋਂ ਡਾਕਟਰ ਆਇਆ ਤਾਂ ਸਾਰੇ ਹੀ ਉਹਦੇ ਕੋਲ ਦਵਾਈ ਲੈਣ ਲਈ ਜਾਣ ਲੱਗ ਪਏ ਤੇ ਉਤੋਂ ਜਦੋਂ ਕੋਈ ਵੀ ਦਵਾਈ ਲੈਣ ਆਉਂਦਾ ਉੱਥੋਂ ਦਵਾਈ ਲੈ ਕੇ ਠੀਕ ਹੋ ਜਾਂਦਾ, ਕਿਉਂਕਿ ਹੋਰ ਪਿੰਡ ਵਿੱਚ ਕੋਈ ਵੀ ਨਹੀਂ ਸੀ ਜਿਹਨੂੰ ਬਿਮਾਰ ਨੂੰ ਕੋਈ ਠੀਕ ਕਰ ਸਕਦਾ ਹੋਵੇ। ਤਾਂ ਸਾਰੇ ਹੀ ਲੋਕੀ ਬੜਾ ਉਸਦਾ ਆਦਰ ਮਾਣ ਸਤਿਕਾਰ ਕਰਦੇ ਸਨ, ਕਿਉਂਕਿ ਉਹਦੇ ਕੋਲ ਤਾਂ ਗੁਣ ਸੀ। ਜਦੋਂ ਉਸਨੇ ਆਪਣਾ ਸਾਰਾ ਹੀ ਭੇਤ ਲੋਕਾਂ ਦੇ ਨਾਲ ਖੋਲ੍ਹਣਾ ਸ਼ੁਰੂ ਕਰ ਦਿੱਤਾ ਕਿ ਇਸ ਦਵਾਈ ਦੇ ਨਾਲ ਫਲਾਣੀ ਬਿਮਾਰੀ ਠੀਕ ਹੋ ਜਾਂਦੀ ਹੈ, ਇਸ ਜੜੀ ਬੂਟੀ ਦੇ ਨਾਲ ਪੇਟ ਦਰਦ ਠੀਕ ਹੋ ਜਾਂਦਾ ਹੈ, ਤਾਂ ਲੋਕਾਂ ਨੇ ਉਹ ਸਾਰਾ ਕੁਝ ਆਪ ਹੀ ਲੈਣਾ ਸ਼ੁਰੂ ਕਰ ਲਿਆ। ਫਿਰ ਉਸ ਦੀ ਕਦੇ ਵੀ ਲੋੜ ਨਹੀਂ ਸੀ ਪਈ, ਕਿਉਂਕਿ ਉਹਨੇ ਤਾਂ ਸਾਰਾ ਕੁਝ ਦੱਸ ਦਿੱਤਾ ਸੀ ਕਿ ਇਹਦੇ ਨਾਲ ਆਹ ਜੜੀ ਬੂਟੀ ਇੱਥੋਂ ਮਿਲਦੀ ਹੈ, ਇੱਥੋਂ ਹੀ ਤੁਹਾਨੂੰ ਆਰਾਮ ਆ ਜਾਵੇਗਾ। ਤੇ ਕਦੇ ਵੀ ਕਿਸੇ ਨੂੰ ਬਿਨਾਂ ਮੰਗਿਆਂ ਸਲਾਹ ਨਹੀਂ ਦੇਣੀ ਚਾਹੀਦੀ। ਆਪਾਂ ਚਾਹੁੰਦੇ ਹਾਂ ਕਿ ਲੋਕ ਸਾਡੀ ਇੱਜ਼ਤ ਕਰਨ, ਸਾਡੀਆਂ ਗੱਲਾਂ ਦਾ ਧਿਆਨ ਕਰਨ। ਕਿਸੇ ਨੂੰ ਇਸ ਲਈ ਸਲਾਹ ਨਾ ਦਿਓ ਬਿਨਾਂ ਮੰਗਿਓ ਜਦੋਂ ਤੁਹਾਡੀ ਕੋਈ ਸਲਾਹ ਨਾ ਮੰਨਦਾ ਹੋਵੇ, ਕਿਉਂਕਿ ਆਪਣੇ ਮਨੁੱਖਾਂ ਦੀ ਇੱਕ ਆਦਤ ਹੁੰਦੀ ਹੈ। ਆਪਾਂ ਜਦੋਂ ਵੀ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਚੇਂਜ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਕਦੇ ਵੀ ਉਸ ਦੀ ਕਦਰ ਨਹੀਂ ਪਾਉਂਦੇ, ਜੋ ਚੀਜ਼ਾਂ ਸਾਨੂੰ ਬੜੀ ਆਸਾਨੀ ਨਾਲ ਮਿਲ ਚੁੱਕੀਆਂ ਹੁੰਦੀਆਂ ਹਨ। ਅਸੀਂ ਦੂਜਿਆਂ ਦੀਆਂ ਚੀਜ਼ਾਂ ਵੱਲ ਵੇਖ ਕੇ ਮਨ ਲਲਚਾ ਉੱਠਦੇ ਹਾਂ। ਆਪਾਂ ਕਦੇ ਵੀ ਕਦਰ ਨਹੀਂ ਪਾਉਂਦੇ। ਜੇ ਕਿਸੇ ਨੂੰ ਲੋੜ ਹੈ ਸਾਡੀ, ਉਹ ਸਾਡੇ ਕੋਲ ਆ ਕੇ ਪੁੱਛ ਲਵੇਗਾ ਤਾਂ ਫਿਰ ਉਸ ਨੂੰ ਦੱਸ ਦਿਓ, ਕਿਉਂਕਿ ਉਸ ਸਮੇਂ ਤੁਹਾਡੀ ਕਹੀ ਗੱਲ ਉਹ ਸੁਣ ਲਵੇਗਾ। ਪਰ ਜਦੋਂ ਉਸ ਨੂੰ ਲੋੜ ਨਹੀਂ ਹੈ, ਤੁਸੀਂ ਉਸ ਵੇਲੇ ਬੋਲੋਗੇ ਤਾਂ ਉਹ ਤੁਹਾਨੂੰ ਪਾਗਲ ਹੀ ਸਮਝੇਗਾ।
ਆਪਾਂ ਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਭਾਵੇਂ ਤੁਹਾਨੂੰ ਲੱਗਣ, ਪਰ ਇਹਨਾਂ ਦੇ ਵਿੱਚ ਅਸਰ ਬਹੁਤ ਜ਼ਿਆਦਾ ਹੈ। ਪਰ ਇਹੀ ਗੱਲਾਂ ਜੋ ਆਪਾਂ ਨੂੰ ਹਮੇਸ਼ਾ ਅੱਗੇ ਕਾਮਯਾਬੀ ਵੱਲ ਹੀ ਲੈ ਕੇ ਜਾਣਗੀਆਂ, ਜੋ ਕਦੇ ਵੀ ਕਿਸੇ ਨੂੰ ਨਹੀਂ ਦੱਸਣੀਆਂ ਚਾਹੀਦੀਆਂ। ਆਪਣੇ ਵਿੱਚ ਬਹੁਤ ਹਨ ਜਿਹੜੇ ਲੋਕ ਝੱਟ ਹੀ ਮੂੰਹ ਖੋਲ੍ਹ ਕੇ ਆਪਣੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਹਨ। ਉਹਨਾਂ ਦੇ ਮੂੰਹ ਤੇ ਨਹੀਂ, ਪਰ ਉਹਨਾਂ ਦੇ ਪਿੱਛੇ ਸਾਰੇ ਹੀ ਉਹਨਾਂ ਬਾਰੇ ਗੱਲਾਂ ਬਾਤਾਂ ਕਰਦੇ ਹਨ। ਉਹਨਾਂ ਦਾ ਆਪਣਾ ਹੀ ਆਦਰ ਸਤਿਕਾਰ ਘਟ ਜਾਂਦਾ ਹੈ ਤੇ ਆਪਾਂ ਚਾਹੁੰਦੇ ਹਾਂ ਕਿ ਆਪਣਾ ਆਦਰ ਸਤਿਕਾਰ ਘਟ ਜਾਵੇ। ਆਪਾਂ ਸਭ ਨਾਲ ਚੰਗਾ ਕਰਦੇ ਹਾਂ, ਹੁੰਦਾ ਵੀ ਚੰਗਾ ਹੀ ਹੈ, ਪਰ ਆਪਾਂ ਕਿਸੇ ਨੂੰ ਆਪਣੇ ਭੇਦ ਦੇਣ ਤੋਂ ਬਚ ਜਾਈਏ, ਕਿਉਂਕਿ ਸਾਧ ਸੰਗਤ ਜੀ ਕੋਈ ਵੀ ਨਹੀਂ ਚਾਹੁੰਦਾ ਕਿ ਕਿਸੇ ਦੇ ਨਾਲ ਕੁਝ ਚੰਗਾ ਹੋ ਜਾਵੇ, ਪਰ ਫਿਰ ਵੀ ਜੇ ਲੋਕ ਆਪਣੇ ਨਾਲ ਮਾੜਾ ਕਰਦੇ ਹਨ, ਉਹਦਾ ਕੀ ਕੀਤਾ ਜਾਵੇ। ਪਰ ਆਪਣੇ ਮਨ ਵਿੱਚ ਇਹ ਵਹਿਮ ਹੁੰਦਾ ਹੈ ਕਿ ਅਸੀਂ ਤਾਂ ਭਲਾ ਹੀ ਕੀਤਾ ਹੈ, ਪਰ ਆਪਣੇ ਨਾਲ ਕੀ ਕਰਦੇ ਹਨ ਲੋਕੀ। ਵਧੀਆ ਕਰਕੇ ਵੀ ਵੇਖ ਲਓ ਭਾਵੇਂ, ਤੁਹਾਨੂੰ ਹਮੇਸ਼ਾ ਦੁੱਖ ਹੀ ਮਿਲੇਗਾ। ਤਾਂ ਸਮਝ ਲੈਣਾ ਕਿ ਆਪਾਂ ਅਜੇ ਤੱਕ ਕਿਸੇ ਦਾ ਭਲਾ ਕਰਨ ਦਾ ਭਾਵ ਸਮਝੇ ਹੀ ਨਹੀਂ ਹਾਂ। ਭਲਾ ਕਰਨ ਦਾ ਭਾਵ ਇਹ ਨਹੀਂ ਕਿ ਜਿਵੇਂ ਲੋਕ ਆਪਣੀਆਂ ਉਂਗਲਾਂ ਤੇ ਆਪਾਂ ਨੂੰ ਨਚਾਉਂਦੇ ਹਨ, ਉਵੇਂ ਹੀ ਨੱਚੀ ਜਾਣਾ ਹੈ। ਜਿਵੇਂ ਭਲਾ ਕਰਨਾ ਨਹੀਂ, ਬਲਕਿ ਇਸ ਨੂੰ ਅਗਲੇ ਦੇ ਹੱਥ ਦੀ ਕਠਪੁਤਲੀ ਬਣਨਾ ਆਖ ਦਿੰਦੇ ਹਨ। ਭਲੇ ਦਾ ਭਾਵ ਹੈ ਕਿ ਜਿਸ ਨਾਲ ਕੁਝ ਗਲਤ ਨਾ ਕਰੋ, ਕਿ ਕਿਸੇ ਦੇ ਮਨ ਨੂੰ ਕੋਈ ਚੋਟ ਨਾ ਪਹੁੰਚਾਓ, ਕੋਈ ਕਿਸੇ ਨੂੰ ਇਹੋ ਜਿਹੀ ਗੱਲ ਨਾ ਕਹੋ ਜਿਸ ਨਾਲ ਅਗਲੇ ਦੇ ਦਿਲ ਤੇ ਬਹੁਤ ਹੀ ਜ਼ਿਆਦਾ ਗਹਿਰੀ ਬਣ ਜਾਵੇ। ਤੁਸੀਂ ਇੱਕ ਵਧੀਆ ਮਨੁੱਖ ਹੋ, ਪਰ ਇਹਦਾ ਭਾਵ ਤੁਸੀਂ ਹੀ ਜਾਣਦੇ ਹੋ। ਇਸ ਨੂੰ ਲੋਕਾਂ ਅੱਗੇ ਬਿਆਨ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਮੈਂ ਬਹੁਤ ਵਧੀਆ ਇਨਸਾਨ ਹਾਂ। ਇਹੋ ਜਿਹਾ ਆਪਣਾ ਚਰਿੱਤਰ ਬਣਾ ਲਓ ਕਿ ਤੁਹਾਨੂੰ ਲੋਕ ਵਧੀਆ ਕਹਿਣ, ਤੁਹਾਡੀ ਸੋਚ ਨੂੰ ਲੋਕ ਸਲਾਮ ਕਰਨ। ਸਾਨੂੰ ਇਹ ਕਦੇ ਨਹੀਂ ਸਿਖਾਇਆ ਜਾਂਦਾ ਕਿ ਕਿਸੇ ਨਾਲ ਮਾੜਾ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ ਨਹਿਰਾਂ ਦਾ ਪਾਣੀ ਭਾਵੇਂ ਕਿੰਨਾ ਹੀ ਮਿੱਠਾ ਹੁੰਦਾ ਹੈ, ਉਹ ਸਾਰੀਆਂ ਜਾ ਕੇ ਰਲਦੀਆਂ ਹੀ ਇੱਕ ਸਮੁੰਦਰ ਵਿੱਚ ਹਨ। ਪਰ ਉਹ ਸਮੁੰਦਰ ਜਿਹੜਾ ਹੁੰਦਾ ਹੈ ਆਪਣਾ ਖਾਰਾਪਨ ਨਹੀਂ ਛੱਡਦਾ। ਐਵੇਂ ਤੁਸੀਂ ਭਾਵੇਂ ਜਿਸ ਨਾਲ ਮਰਜ਼ੀ ਵਧੀਆ ਸੁਭਾਅ ਕਰ ਲਓ, ਪਰ ਜਿਹੜਾ ਹੈ ਹੀ ਮੂਰਖ ਤੇ ਬੇਅਕਲ, ਉਹ ਤੁਹਾਡੀ ਗੱਲ ਨੂੰ ਕਦੇ ਵੀ ਨਹੀਂ ਸਮਝੇਗਾ। ਤੁਸੀਂ ਕਿੰਨਾ ਵੀ ਕਿਸੇ ਦਾ ਭਲਾ ਕਰੀ ਜਾਓ, ਉਹਨੇ ਆਪਣਾ ਜੋ ਰਵੱਈਆ ਹੈ ਤੁਹਾਨੂੰ ਕਦੇ ਨਾ ਕਦੇ ਵਿਖਾ ਹੀ ਦੇਣਾ ਹੈ। ਇਸ ਲਈ ਆਪਣਾ ਪਿਆਰ ਤੇ ਸਮਾਂ, ਆਪਣੀ ਇੱਜ਼ਤ ਨੂੰ ਆਪਣੇ ਕੋਲ ਹੀ ਬਚਾ ਕੇ ਰੱਖੋ, ਜੋ ਤੁਹਾਨੂੰ ਕੋਈ ਵੀ ਨਹੀਂ ਹੋਰ ਲੁਟਾ ਸਕਦਾ। ਜ਼ਿੰਦਗੀ ਵਿੱਚ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਇਹੀ ਗੱਲਾਂ ਤੁਹਾਨੂੰ ਕਾਮਯਾਬੀ ਦੇ ਸਮੇਂ ਵੱਲ ਲੈ ਕੇ ਜਾਣਗੀਆਂ। ਆਪਾਂ ਨੂੰ ਕਈ ਵਾਰ ਉਹ ਥਾਂ ਜਾਂ ਮਾਹੌਲ ਉੱਥੇ ਦੇ ਜੋ ਸਾਡੇ ਨਾਲ ਕੰਮ ਕਰਦੇ ਹਨ, ਜਿੱਥੇ ਵੀ ਅਸੀਂ ਭਾਵੇਂ ਜੌਬ ਕਰਦੇ ਹੋਈਏ, ਸਾਡੇ ਤੋਂ ਜਿਹੜੇ ਉੱਪਰ ਕੰਮ ਕਰਦੇ ਹਨ ਉਹ ਬਹੁਤਾ ਸਾਨੂੰ ਪਸੰਦ ਨਹੀਂ ਆਉਂਦਾ।
ਤੇ ਜੋ ਸਾਡੇ ਉੱਪਰ ਕੰਮ ਕਰਦੇ ਹਨ ਉਹ ਵੀ ਜਮਾਂ ਚੰਗੇ ਨਹੀਂ ਹਨ ਜੋ ਆਪਾਂ ਸੋਚਦੇ ਹਾਂ, ਫਿਰ ਕੀ ਕਰਾਂਗੇ? ਆਪਾਂ ਐਵੇਂ ਦੀ ਥਾਂ ਤੇ ਫਿਰ ਬਹੁਤੇ ਦਿਨ ਟਿਕ ਨਹੀਂ ਸਕਦੇ। ਉਹਨੂੰ ਛੱਡ ਕੇ ਫਿਰ ਅਸੀਂ ਅੱਗੇ ਵੱਧ ਜਾਂਦੇ ਹਾਂ। ਪਰ ਮੰਨ ਲਓ ਕਿ ਸਾਡੇ ਮੁਲਕ ਨੂੰ ਜਿਹੜਾ ਚਲਾਉਣ ਵਾਲਾ ਹੈ ਉਹ ਪਸੰਦ ਨਾ ਹੋਵੇ, ਫਿਰ ਅਸੀਂ ਕੀ ਕਰਾਂਗੇ? ਜੇ ਸ਼ਹਿਰ ਪਸੰਦ ਨਾ ਹੋਵੇ ਤਾਂ ਅਸੀਂ ਸ਼ਹਿਰ ਛੱਡ ਸਕਦੇ ਹਾਂ। ਪਰ ਪੁਰਾਣੇ ਸਮੇਂ ਵਿੱਚ ਇੱਕ ਮਨੁੱਖ ਨੂੰ ਆਪਣਾ ਮੁਲਕ ਚਲਾਉਣ ਵਾਲਾ ਪਸੰਦ ਨਹੀਂ ਸੀ। ਪਸੰਦ ਤੇ ਕੀ, ਉਸ ਦੀਆਂ ਗਲਤ ਨੀਤੀਆਂ ਨੂੰ ਹੀ ਉਹ ਅਪਣਾਉਂਦਾ ਨਹੀਂ ਸੀ। ਉਹ ਮੁਲਕ ਚਲਾਉਣ ਵਾਲਾ ਵਿਅਕਤੀ ਲੋਕਾਂ ਤੇ ਜ਼ੁਲਮ ਕਰਦਾ ਸੀ। ਤਾਂ ਫਿਰ ਉਸ ਮਨੁੱਖ ਨੇ ਕੀ ਕੀਤਾ ਕਿ ਉਹ ਜੋ ਰਾਜਾ ਸੀ, ਭਾਵ ਜਿਹੜਾ ਮੁਲਕ ਚਲਾਉਣ ਵਾਲਾ ਸੀ, ਉਹਨੂੰ ਹੀ ਲੋਕਾਂ ਦੀ ਸਹਿਮਤੀ ਦੇ ਨਾਲ ਬਦਲ ਦਿੱਤਾ। ਪਰ ਵੇਖੋ, ਇਹਦੇ ਵਿੱਚ ਵੀ ਬਹੁਤ ਹਿੰਮਤ ਚਾਹੀਦੀ ਹੈ। ਇਸ ਲਈ ਐਵੇਂ ਦੇ ਬਣੋ, ਤੁਹਾਡੀ ਗੱਲ ਸਾਰੇ ਹੀ ਸੁਣਨ, ਤੁਹਾਨੂੰ ਇੱਜ਼ਤ ਮਾਣ ਦੇਣ, ਤੁਹਾਡੀਆਂ ਗੱਲਾਂ ਦਾ ਉਹਨਾਂ ਤੇ ਅਸਰ ਹੋਵੇ। ਬਿਨਾਂ ਮੰਗਿਆਂ ਕਦੇ ਸਲਾਹ ਨਾ ਦਿਓ। ਆਪਣੇ ਪਰਿਵਾਰ ਬਾਰੇ, ਆਪਣੇ ਘਰ ਬਾਰੇ ਜੋ ਗੱਲ ਹੁੰਦੀ ਹੈ, ਕਦੇ ਬਾਹਰ ਜਾ ਕੇ ਨਾ ਸ਼ਰੇਆਮ ਕਰੋ ਕਿ ਸਾਡੇ ਘਰ ਵਿੱਚ ਇਹ ਹੋ ਰਿਹਾ ਹੈ। ਹਰੇਕ ਆਪਣੇ ਮਸਲੇ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਛੱਡ ਦਿਓ। ਉਹਨਾਂ ਨੂੰ ਕਦੇ ਵੀ ਜੱਗ ਜ਼ਾਹਰ ਨਾ ਕਰਿਆ ਕਰੋ। ਮੰਨਿਆ ਕਿ ਆਪਣੇ ਹਰੇਕ ਮਨੁੱਖ ਦੇ ਅੰਦਰ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਹੈ। ਐਵੇਂ ਦੇ ਮਨੁੱਖ ਬਹੁਤ ਹੁੰਦੇ ਹਨ ਜਿਹਦੇ ਅੰਦਰ ਸਾਰੇ ਗੁਣ ਹਨ, ਪਰ ਆਪਣੀ ਕਮਜ਼ੋਰੀ ਸਾਰੇ ਹੀ ਲੋਕਾਂ ਨੂੰ ਦੱਸ ਕੇ ਆਪਣੀ ਇੱਜ਼ਤ ਘਟਾ ਲੈਂਦੇ ਹਨ। ਜਿਵੇਂ ਆਪਾਂ ਆਪਣੇ ਘਰ ਦੀਆਂ ਗੱਲਾਂ ਹੀ ਜੇਕਰ ਲੋਕਾਂ ਨੂੰ ਦੱਸਣ ਲੱਗ ਜਾਈਏ ਤਾਂ ਲੋਕ ਇੱਥੇ ਸੁਣ ਕੇ ਤੁਹਾਡੇ ਨਾਲ ਦੁਖੀ ਹੋਣਗੇ, ਪਰ ਘਰ ਤੁਹਾਡੇ ਤੋਂ ਬਾਹਰ ਜਾ ਕੇ ਤੁਹਾਡਾ ਮਜ਼ਾਕ ਉਡਾਉਣਗੇ। ਇਸ ਲਈ ਆਪਣੀ ਇੱਜ਼ਤ ਤੁਹਾਡੇ ਆਪਣੇ ਹੀ ਹੱਥ ਹੈ। ਤੁਸੀਂ ਕੋਸ਼ਿਸ਼ ਕਰੋ ਕਿ ਆਪਣੀਆਂ ਗੱਲਾਂ ਸਿਰਫ ਆਪਣੇ ਪਰਮਾਤਮਾ ਦੇ ਨਾਲ ਹੀ ਸਾਂਝੀਆਂ ਕਰਿਆ ਕਰੋ, ਕਿਉਂਕਿ ਸਭ ਤੋਂ ਸੱਚਾ ਦੋਸਤ, ਸਭ ਤੋਂ ਸੱਚਾ ਮਿੱਤਰ ਤੁਹਾਡਾ ਪਰਮਾਤਮਾ ਜੀ ਹੀ ਹਨ। ਉਹਨਾਂ ਨੇ ਹੀ ਤੁਹਾਡੇ ਤੇ ਮਿਹਰ ਵਰਸਾਉਣੀ ਹੈ, ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਸੁੱਖ ਦੇਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।